Madhya Pradesh ਦੀ ਇੱਕ ਸੋਹਣੀ ਸਵੇਰ ਤੇ ਮੀਂਹ ਜਿਹੜਾ ਹੈਗਾ ਉਹ ਕਿਣਮਣ ਕਿਣਮਣ ਹੋਈ ਜਾਂਦੀ ਹੈ। ਇੱਧਰ ਕੇਲਿਆਂ ਦੀ ਖੇਤੀ ਕੀਤੀ ਹੋਈ ਹੈ। ਕੇਲੇ ਬਹੁਤ ਬੁਰਹਾਨਪੁਰ ਦੇ ਵਿੱਚ ਆ, ਛੋਟੇ ਛੋਟੇ ਦਿਖਾਈ ਦਿੰਦੇ ਨੇ, ਛੋਟੇ ਛੋਟੇ ਕੇਲੇ ਲਾਏ ਹੋਏ ਆ। ਅੱਗੇ ਵੀ ਕੇਲੇ ਬਹੁਤ ਮਿਲਣਗੇ। ਤਿੰਨ ਸੌ ਸਾਲ ਪ੍ਰਾਚੀਨ ਇਤਿਹਾਸਕ ਸਥਾਨ। ਤੇ ਇੱਧਰ ਆਪਣਾ ਸਰਾਂ ਹੈ ਮਾਤਾ ਗੁਜਰੀ ਨਿਵਾਸ, ਯਾਤਰੀ ਨਿਵਾਸ। ਤੇ ਆਹ ਆ ਗਿਆ ਜੀ ਪੁਰਾਤਨ ਗੁਰਦੁਆਰਾ ਸਾਹਿਬ, ਜਿੱਥੇ ਮਹਾਰਾਜ ਦਸਵੇਂ ਪਾਤਸ਼ਾਹ ਆ ਕੇ ਟਿਕਾਣਾ ਕੀਤਾ ਜਿਨ੍ਹਾਂ ਨੇ, ਤੇ ਇੱਥੇ ਹੀ ਉਹਨਾਂ ਨੇ ਉਪਦੇਸ਼ ਦਿੱਤਾ ਸੀ। ਉਪਦੇਸ਼ ਸਥਾਨ ਆ ਮਤਲਬ ਇਹ, ਜਦੋਂ ਹਜ਼ੂਰ ਸਾਹਿਬ ਨੂੰ ਜਾ ਰਹੇ ਸੀ। ਤਾਂ ਆਹ ਪੁਰਾਤਨ ਖੂਹ ਹੈ, ਪੁਰਾਣਾ ਇਤਿਹਾਸਕ ਖੂਹ ਹੀ ਆ। ਤੇ ਆਹ ਕਮਰੇ ਜਿਹੜੇ ਹੈਗੇ ਢਾਹ ਰਹੇ ਹੁਣ, ਪਹਿਲਾਂ ਇਹ ਸੀਗੇ। ਆਹ ਜਿਹੜੀ ਤੁਸੀਂ ਇਮਾਰਤ ਦੇਖ ਰਹੇ ਹੋ, ਇਹ ਅੰਗੀਠਾ ਹੈ ਬਾਬਾ ਹਠੀ ਸਿੰਘ ਜੀ ਦਾ, ਜਿਨ੍ਹਾਂ ਨੂੰ ਮਹਾਰਾਜ ਨੇ ਉਪਦੇਸ਼ ਦਿੱਤਾ ਸੀ। ਤੇ ਇੱਕ ਆਹ ਗੁਰੂ ਘਰ ਆ ਜਿਹੜਾ, ਇਹ ਪੁਰਾਣੀ ਇਮਾਰਤ ਹੈ, ਇਹ ਲੱਕੜ ਦੀ ਬਣੀ ਹੋਈ ਆ। ਲਓ ਜੀ, ਕਰੋ ਦਰਸ਼ਨ ਉਸ ਇਮਾਰਤ ਦੇ। ਆਹ ਸਾਰਾ ਲੱਕੜ ਦੇ ਆ ਥੰਮਲੇ, ਤੇ ਉੱਪਰ ਬੁਰਜੀਆਂ, ਤੇ ਛੱਤ ਵੀ ਲੱਕੜ ਦੀ ਹੈ। ਤੇ ਜਿਹੜੀ ਇਹ ਸੰਗਮਰਮਰ ਦੀ ਦੀਵਾਰ ਹੈ, ਇਹ ਬਾਅਦ ਚ ਕੱਢੀ ਗਈ ਹੈ। ਹੋ ਸਕਦਾ ਇੱਥੇ ਕੋਈ ਪਹਿਲਾਂ ਕੱਚੀ ਦੀਵਾਰ ਹੋਵੇ ਤੇ ਕੱਚੀ ਦੀਵਾਰ ਦੇ ਵਿੱਚ ਆਹ ਲੱਕੜ ਦਾ ਕੰਮ ਹੋਇਆ ਹੋਵੇ। ਇਹ ਪੁਰਾਣੀ ਇਮਾਰਤ ਹੈ ਕੋਈ, ਇੱਥੇ ਮਹਾਰਾਜ ਨੇ ਆ ਕੇ ਟਿਕਾਣਾ ਕੀਤਾ ਸੀ। ਹੁਣ ਇੱਥੇ ਪ੍ਰਕਾਸ਼ ਹੈ ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ। ਸੋ ਇਸ ਥਾਂ ਤੋਂ ਹੁਣ ਆਪਾਂ ਚਾਲੇ ਪਾਵਾਂਗੇ। ਪੁਰਾਤਨ ਤਿੰਨ ਸੌ ਸਾਲ ਉਪਦੇਸ਼ ਸਥਾਨ, ਇਹ ਸਥਾਨ ਦੀ ਕਿਆਰ ਸਾਹਿਬ ਚੱਲ ਰਹੀ ਹੈ ਸੰਗਤਾਂ ਨੂੰ ਪਾਉਂਦੇ। ਸੰਨੇ ਸੰਨੇ ਚੱਲ ਪੁਰ ਬਹਿਰਾਨ, ਉਤਰਿਓ ਡੇਰਾ ਤਬੇ ਮਹਾਨ, ਵੀਸ ਦਿਵਸ ਸਿੱਖੋਂ ਨੇ ਰਾਖੇ, ਗੁਰੂ ਉਪਦੇਸ਼ ਵੇਸ ਚੱਕ ਰਸ ਚਾਖੇ। ਇੱਥੇ ਹੀ ਜੀਵਨ ਦਾਸ ਜੋਗੀ ਨੂੰ ਦਰਸ਼ਨ ਦਿੱਤੇ ਤੇ ਸਿੰਘ ਸਜਾ ਕੇ ਉਪਦੇਸ਼ ਦਿੱਤਾ, ਨਿਹਾਲ ਕੀਤਾ।
ਜੀਵਨ ਦਾਸ ਜੋਗੀ ਸੀ ਭਾਈ, ਤੇ ਇੱਥੇ ਹੀ ਇੱਕ ਸੁਨਹਿਰੀ ਬੀੜ ਤਿਆਰ ਕਰਾਈ ਤੇ ਆਪਣੇ ਹੱਥ ਕਮਲਾਂ ਨਾਲ ਦਸਤਖਤ ਕੀਤੇ ਤੇ ਪ੍ਰਕਾਸ਼ ਕਰਕੇ ਸ਼ਬਦ ਗੁਰੂ ਗ੍ਰੰਥ ਸਾਹਿਬ ਦੇ ਲੜ ਪਿਆਰੀਆਂ ਸੰਗਤਾਂ ਨੂੰ ਲਾਇਆ। ਉਸ ਜਿਹੜੀ ਹੈਗੀ ਆ ਬੀੜ ਹੈ, ਦਰਸ਼ਨੀ ਬੀੜ ਹੈ, ਸਰੂਪ ਹੈ ਮਹਾਰਾਜ ਦਾ, ਉਹਨੂੰ ਇਹ ਹੁਣ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਉਤਸਵ ਤੇ ਹੀ ਇਹ ਪ੍ਰਕਾਸ਼ ਕਰਦੇ ਆ, ਕਿਉਂਕਿ ਬਿਰਧ ਜ਼ਿਆਦਾ ਹੋ ਗਈ ਹੈ, ਇਸ ਕਰਕੇ ਉਹਨੂੰ ਸੰਭਾਲ ਕੇ ਰੱਖਿਆ ਹੋਇਆ। ਇੱਧਰ ਨਵਾਂ ਗੁਰੂ ਘਰ ਹੈ, ਉਹਦੀ ਇਮਾਰਤ ਬਣ ਗਈ ਹੈ ਇੱਧਰਲੇ ਪਾਸੇ, ਇਹਦੇ ਉੱਪਰ ਸੱਚਖੰਡ ਹੈ। ਤਿਆਰੀਆਂ ਮੁਕੰਮਲ ਹੈ ਜੀ, ਤੇ ਬਸ ਚਾਲੇ ਪਾਵਾਂਗੇ ਅਰਦਾਸੇ ਸੋਧ ਕੇ। ਹਾਂਜੀ, ਕਰ ਦਿਓ ਲੋਕੇਸ਼ਨ ਭੇਜ ਦਿਓ, ਲਾ ਲੈਂਦੇ ਆ। ਆਪਣੇ ਕਿਹੜੇ ਦੋ ਕਿਲੋਮੀਟਰ ਵਾਲੇ ਗੁਰੂ ਘਰ ਦੀ ਭੇਜੋਗੇ?
ਦੋਨਾਂ ਦੀ ਭੇਜ ਦਾਂਗੇ।
ਆਪਾਂ ਖੜੇ ਆ ਗੁਰਦੁਆਰਾ ਪਹਿਲੀ ਪਾਤਸ਼ਾਹੀ ਬੁਰਹਾਨਪੁਰ। ਦਸਵੀਂ ਪਾਤਸ਼ਾਹੀ ਬੜੀ ਸੰਗਤ ਤੋਂ ਚੱਲ ਕੇ, ਉਸ ਗੁਰੂ ਘਰ ਤੋਂ ਚੱਲ ਕੇ ਆਪਾਂ ਬੁਰਹਾਨਪੁਰ ਸ਼ਹਿਰ ਦੇ ਵਿੱਚ ਇਸ ਗੁਰੂ ਘਰ 'ਚ ਆ ਗਏ ਸੀਗੇ। ਇਹ ਗੁਰੂ ਘਰ ਜਿਹੜਾ ਹੈਗਾ ਤਾਪੀ ਨਦੀ ਦੇ ਬਿਲਕੁਲ ਕਿਨਾਰੇ ਬਣਿਆ। ਜਦੋਂ ਮਹਾਰਾਜ ਦੱਖਣ ਦੀ ਉਦਾਸੀ ਕਰਕੇ ਦੱਖਣ ਵੱਲੋਂ ਵਾਪਸੀ ਤੇ ਇੱਥੇ ਜੀਵਨ ਦਾਸ ਨਾਂ ਦੇ ਇੱਕ ਪ੍ਰੇਮੀ ਨੂੰ ਮਿਲੇ ਸੀਗੇ, ਗੁਰਸਿੱਖ ਪ੍ਰੇਮੀ ਨੂੰ ਮਿਲੇ ਸੀਗੇ ਤੇ ਉਹਨਾਂ ਨੂੰ ਉਪਦੇਸ਼ ਦਿੱਤਾ ਸੀ। ਪਿੱਛੇ ਜਿਹੜੀ ਹੈਗੀ ਤਾਪੀ ਨਦੀ ਆਪਣੇ ਪੂਰੇ ਉਫਾਨ ਤੇ ਹੈ। ਮੀਂਹ ਪਈ ਜਾਂਦੇ ਇੱਥੇ ਲਗਾਤਾਰ ਤਿੰਨ ਦਿਨ ਤੇ ਕਮਾਲ ਹੈ ਮਤਲਬ ਨਦੀ ਦੇਖੋ। ਦੱਖਣੀ ਮੱਧ ਭਾਰਤ ਦੀਆਂ, ਦੱਖਣੀ ਭਾਰਤ ਦੀਆਂ ਜਿਹੜੀਆਂ ਨਦੀਆਂ ਉਹ ਬਰਸਾਤਾਂ ਦੇ ਵਿੱਚ, ਮੌਨਸੂਨ ਦੇ ਵਿੱਚ ਆਪਦਾ ਜੋਬਨ ਫੜ ਲੈਂਦੀਆਂ। ਵਹਾਅ ਦੇਖੋ ਪਾਣੀ ਦਾ। ਨਦੀ ਦੇ ਨਾਲ ਨਾਲ ਜਾਣਾ। ਤਾਪਤੀ ਨਦੀ ਦੇ ਕਿਨਾਰੇ ਕਿਨਾਰੇ, ਕਿਆ ਬਾਤ ਹੈ, ਪੂਰਾ ਪਾਣੀ ਆ ਗਿਆ। ਲੋਕ ਪਾਣੀ ਵੇਖਣ ਨੂੰ ਆਏ ਹੋਏ ਬਾਬਾ ਜੀ, ਹਨਾ? ਪਿੱਛੋਂ ਛੱਡਤਾ ਉਹਨਾਂ ਡੈਮ ਚੋਂ। ਵਾਹ ਜੀ ਵਾਹ, ਦੇਖੋ ਡੁੱਬ ਗਏ ਮੰਦਰ, ਮੰਦਰਾਂ ਦੇ ਕਲਸ। ਕਿਲਾ ਨਾ ਵਾ, ਪੁਰਾਣਾ ਸ਼ਹਿਰ ਹੈ ਕਹਿੰਦੇ, ਇਤਿਹਾਸਕ ਇਹ।
ਹਾਂਜੀ ਹਾਂਜੀ। ਅੱਗੇ ਬਾਬਾ ਜੀ ਕਹਿੰਦੇ ਮੁੜ ਜਾ, ਮੈਂ ਮੁੜਨਾ ਹੀ ਪੈਣਾ ਜੀ, ਹੱਲ ਹੀ ਕੋਈ ਨਹੀਂ। ਤਾਪਤੀ ਨਦੀ ਬਾਬਾ, ਪਾਣੀ ਦਾ ਵਹਾਅ ਦੇਖੋ ਕਿੱਡਾ ਤੇਜ਼ ਆ ਯਾਰ, ਪੂਰੇ ਜੋਬਨ ਤੇ। ਹਾਂ, ਵਾਹਿਗੁਰੂ ਜੀ ਕੀ ਫਤਿਹ। ਬੁਰਹਾਨਪੁਰ ਇੱਕ ਇਤਿਹਾਸਕ ਸ਼ਹਿਰ ਹੈ ਤੇ ਇਤਿਹਾਸਕ ਸ਼ਹਿਰ ਦੇ ਕੋਲ ਦੀ ਵਗਦੀ ਤਾਪਤੀ ਨਦੀ। ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ ਪਾਤਸ਼ਾਹੀ ਦਸਵੀਂ, ਦਸਵੇਂ ਪਾਤਸ਼ਾਹ ਨੇ ਇੱਥੇ ਚਰਨ ਪਾਏ।
ਜੋ ਸਥਾਨ ਤੋਂ ਗੁਰੂ ਜੀ ਨੇ ਜਿਹੜੇ ਸਿੰਘ ਵਾਪਸ ਭੇਜੇ ਸੀਗੇ, ਉਹ ਇਸ ਸਥਾਨ ਤੋਂ ਭੇਜੇ ਸੀਗੇ।
ਅੱਛਾ,
ਇਹ ਤੋਂ ਬਾਅਦ ਗੁਰੂ ਜੀ ਨੇ ਇਕੱਲੇ ਚਾਲੇ ਪਾਏ ਇਹਨਾਂ ਨੂੰ।
ਠੀਕ ਹੈ।
ਬਹਾਦਰ ਸ਼ਾਹ ਇੱਥੋਂ ਮੁੜਿਆ ਫਿਰ। ਹਾਂ,
ਕਿਹੜਾ ਮਰਿਆ?
ਬਹਾਦਰ ਸ਼ਾਹ
ਅੱਛਾ, ਉਹ ਭੇਟ ਕਰਕੇ ਬਹਾਦਰ ਸ਼ਾਹ ਮਹਾਰਾਜ ਨਾਲ, ਠੀਕ ਹੈ।
ਇੱਥੋਂ ਤੱਕ ਤਾਂ ਆਇਆ ਬਹਾਦਰ ਸ਼ਾਹ।
ਸੋ ਭਾਈ ਆਪਾਂ ਬਹੁਤ ਹੀ ਭਾਗਾਂ ਵਾਲੇ ਆਂ ਵੀ ਏਡੇ ਇਤਿਹਾਸਕ ਸਥਾਨ ਤੇ ਖੜ੍ਹੇ ਹਾਂ ਆਪਾਂ। ਜੱਸ ਸਿੰਘਪੁਰਾ, ਇਹ ਜੱਸ ਸਿੰਘਪੁਰਾ ਆ ਜਾਂਦਾ ਜੀ ਬੁਰਹਾਨਪੁਰ ਦੇ ਕੋਲੇ। ਤੇ ਇੱਥੋਂ ਹੀ ਬਾਬਾ ਬੁੱਢਾ ਜੀ ਦਾ ਵੰਸ਼ਜ ਭਾਈ ਰਾਮ ਕੋਇਰ ਗੁਰਬਖਸ਼ ਸਿੰਘ ਜੀ ਨੂੰ ਪੰਜਾਬ ਪਰਤੇ ਸੀਗੇ ਉਹ। ਮਾਤਾ ਸੁੰਦਰੀ ਜੀ ਤੇ ਮਾਤਾ ਸਾਹਿਬ ਕੌਰ ਜੀ ਨੂੰ ਦਿੱਲੀ ਰਹਿਣ ਲਈ ਭਾਈ ਮਨੀ ਸਿੰਘ ਜੀ ਨਾਲ ਵਿਦਾ ਕੀਤਾ ਤੇ ਬਾਬਾ ਬੁੱਢਾ ਜੀ ਦੇ ਵੰਸ਼ਜ ਰਾਮ ਕੋਇਰ ਜੀ ਇੱਥੋਂ ਪੰਜਾਬ ਨੂੰ ਵਾਪਸ ਹੋਏ। ਸੋ ਭਾਈ ਇਹ ਉਹ ਸਥਾਨ ਹੈ, ਇੱਥੇ ਮਹਾਰਾਜ ਨੇ ਟਿਕਾਣੇ ਕੀਤੇ ਸੀਗੇ। ਚਲੋ ਹੁਣ ਤਾਂ ਗੁਰਦੁਆਰਾ ਸਾਹਿਬ ਬਣ ਗਿਆ, ਪਰ ਉਦੋਂ ਇੱਥੇ ਟਿਕਾਣਾ ਹੋਇਆ ਸੀਗਾ। ਬੁਰਹਾਨਪੁਰ ਦੇ ਨਾਲ ਹੀ ਪਿੰਡ ਆ ਜਾਂਦਾ ਸਿੰਘਪੁਰਾ,
ਇਹਦਾ ਬਾਬਾ ਸਿੰਘਪੁਰਾ।
ਜੱਸ ਸਿੰਘਪੁਰਾ। ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਬਾਬਾ ਜੀ, ਇਹ ਆਪਣੇ ਬੁਰਹਾਨਪੁਰ ਗੁਰਦੁਆਰਾ ਸਾਹਿਬ ਜਿਹੜਾ ਜੱਸ ਸਿੰਘਪੁਰਾ ਦੇ ਵਿੱਚ ਗੁਰਦੁਆਰਾ ਚਰਨ ਕਮਲ ਪਾਤਸ਼ਾਹੀ ਦਸਵੀਂ, ਤੇ ਉਹਨਾਂ ਦੇ ਬਾਬਾ ਜੀ ਸੇਵਾਦਾਰ ਨੇ।
ਹਾਂਜੀ,
ਬਾਬਾ ਜੀ ਕੀ ਨਾਮ ਤੁਹਾਡਾ?
ਦਾਸ ਦਾ ਨਾਮ ਹੈ ਸੰਤੋਖ ਸਿੰਘ।
ਸੰਤੋਖ ਸਿੰਘ, ਠੀਕ ਹੈ। ਤੇ ਤੁਸੀਂ ਇੱਥੋਂ ਦੇ madhya pardesh ਦੇ ਵਾਸੀ ਹੋ?
ਹਾਂਜੀ, madhya pardesh ਦੇ ਵਾਸੀ ਹਾਂ।
ਠੀਕ ਹੈ। ਪਿੰਡ ਤੁਹਾਡਾ ਕਿਹੜਾ ਜੀ?
ਪਿੰਡ ਲਾਗੇ ਹੀ ਆਪਣਾ ਪਿੰਡ ਮਾਤਾਪੁਰ।
ਮਾਤਾਪੁਰ, ਠੀਕ ਹੈ। ਤੇ ਤੁਹਾਨੂੰ ਸੇਵਾ ਸੰਭਾਲ ਕਰਦੇ ਨੂੰ ਕਿੰਨਾ ਸਮਾਂ ਹੋ ਗਿਆ ਜੀ?
ਮੈਨੂੰ ਇੱਥੇ ਚੌਦਾਂ ਸਾਲ ਹੋ ਗਏ।
ਚੌਦਾਂ ਸਾਲ ਹੋ ਗਏ, ਠੀਕ ਹੈ। ਤੇ ਤੇ ਬਾਬਾ ਜੀ ਸੰਖੇਪ ਜਿਹਾ ਇਤਿਹਾਸ ਦੱਸ ਦਿਓ ਸੰਗਤਾਂ ਨੂੰ।
ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਸ ਪਾਵਨ ਅਸਥਾਨ ਦਾ ਨਾਮ ਹੈ ਗੁਰਦੁਆਰਾ ਚਰਨ ਕਮਲ ਸਾਹਿਬ, ਜੈ ਸਿੰਘਪੁਰਾ, ਜੈਨਾਬਾਦ। ਇਹ madhya pardesh ਵਿੱਚ ਪੈਂਦਾ ਹੈ। ਇਸ ਪਾਵਨ ਅਸਥਾਨ ਤੇ ਨੌ ਅਗਸਤ ਸਤਾਰਾਂ ਸੌ ਅੱਠ ਵਿੱਚ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਇੱਥੇ ਆਏ ਨੇ। ਮਹਾਰਾਜ ਜੀ ਕੁਝ ਸਮਾਂ ਇੱਥੇ ਰੁਕੇ। ਮਹਾਰਾਜ ਜੀ ਦੇ ਨਾਲ ਮਾਤਾ ਸੁੰਦਰੀ ਜੀ ਅਤੇ ਮਾਤਾ ਸਾਹਿਬ ਕੌਰ ਜੀ ਵੀ ਸੀ। ਮਾਤਾ ਸੁੰਦਰੀ ਜੀ ਅਤੇ ਮਾਤਾ ਸਾਹਿਬ ਕੌਰ ਜੀ ਨੂੰ ਦਿੱਲੀ ਰਹਿਣ ਵਾਸਤੇ ਭਾਈ ਮਨੀ ਸਿੰਘ ਜੀ ਨਾਲ ਵਿਦਾ ਕੀਤਾ ਹੈ ਮਹਾਰਾਜ ਜੀ ਨੇ ਅਤੇ ਅਨੰਦਪੁਰ ਸਾਹਿਬ, ਪਟਨਾ ਸਾਹਿਬ, ਦਮਦਮਾ ਸਾਹਿਬ, ਅੰਮ੍ਰਿਤਸਰ ਸਾਹਿਬ ਦੀ ਸੇਵਾ ਸੰਭਾਲ ਲਈ ਜਥੇਦਾਰ ਸਿੰਘ ਇਸੇ ਸਥਾਨ ਤੇ ਭੇਜੇ ਸੀ ਮਹਾਰਾਜ ਜੀ ਨੇ। ਉਸ ਤੋਂ ਬਾਅਦ ਪੰਜਾਬ ਵਾਪਸ ਜਾਣ ਵਾਲੀ ਸੰਗਤ ਨੂੰ ਮਹਾਰਾਜ ਜੀ ਨੇ ਆਪਣਾ ਆਸੀਸ ਦੇ ਕੇ ਵਿਦਾ ਕੀਤਾ। ਉਸ ਤੋਂ ਬਾਅਦ ਫਿਰ ਹਜ਼ੂਰ ਸਾਹਿਬ ਦੀ ਯਾਤਰਾ ਪੂਰੀ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਖੇਪ ਇਤਿਹਾਸ ਆ ਜੋ ਬਾਬਾ ਜੀ ਨੇ ਦੱਸਿਆ ਆਪਾਂ ਨੂੰ। ਤੇ ਬਾਬਾ ਜੀ, ਇੱਥੇ ਅ, ਇਸ ਪਿੰਡ ਵਿੱਚ ਕੋਈ ਸਿੱਖ ਸੰਗਤ ਰਹਿੰਦੀ ਹੈ?
ਕੋਈ ਵੀ ਸਿੱਖ ਸੰਗਤ ਨਹੀਂ ਹੈਗੀ ਜੀ।
ਠੀਕ ਹੈ, ਸ਼ਹਿਰ 'ਚ ਹੈਗੀ ਹੈ ਬੁਰਹਾਨਪੁਰ?
ਹਾਂ, ਸ਼ਹਿਰ 'ਚ ਹੈ।
ਠੀਕ ਹੈ, ਉੱਥੇ ਸਿੰਧੀ ਪਰਿਵਾਰ ਰਹਿੰਦੇ ਨੇ।
ਹਾਂ, ਸਿੰਧੀ ਪਰਿਵਾਰ ਰਹਿੰਦੇ।
ਚਲੋ, ਤੇ ਬਾਬਾ ਜੀ, ਫਿਰ ਇੱਥੇ ਜਿਹੜੇ ਅ, ਸੰਗਤਾਂ ਆਉਂਦੀਆਂ ਨੇ?
ਹਾਂਜੀ, ਬਹੁਤ ਘੱਟ ਆਉਂਦੀ ਹੈ ਸੰਗਤ।
ਜਿਹੜੀ ਹਜ਼ੂਰ ਸਾਹਿਬ ਜਾਂਦੀ ਉਹ ਨਹੀਂ ਆਉਂਦੀ ਗੀ?
ਉਹਨਾਂ ਨੂੰ ਪਤਾ ਹੀ ਨਹੀਂ ਹੈ, ਕਈ ਵਾਰੀ ਸੰਗਤ ਸਿੱਧੇ ਨਿਕਲ ਜਾਂਦੀ ਹੈ।
ਬ- ਬੜੇ ਗੁਰਦੁਆਰੇ ਤੋਂ?
ਹਾਂ, ਬੜੇ ਗੁਰ- ਬੜੀ ਸੰਗਤ ਤੋਂ ਸਿੱਧੇ ਨਿਕਲ ਜਾਂਦੀ ਹੈ।
ਸੋ ਦੱਸ ਦਈਏ ਭਾਈ ਆਪਾਂ ਦੇਖਣ ਵਾਲਿਆਂ ਨੂੰ ਵੀਡੀਓ ਵੀ ਬੁਰਹਾਨਪੁਰ ਜਦੋਂ ਤੁਸੀਂ ਹਜੂਰ ਸਾਹਿਬ ਦੀ ਯਾਤਰਾ ਤੇ ਆਉਂਦੇ ਹੋ ਤਾਂ ਗੁਰਦੁਆਰਾ ਬੜੀ ਸੰਗਤ ਨਹੀਂ, ਗੁਰਦੁਆਰਾ ਰਾਜਘਾਟ ਅ, ਪਹਿਲੇ ਪਾਤਸ਼ਾਹ ਦਾ ਗੁਰਦੁਆਰਾ ਜਿਹੜਾ ਤਾਪਤੀ ਨਦੀ ਦੇ ਕਿਨਾਰੇ ਹੈ, ਤੇ ਗੁਰਦੁਆਰਾ ਅ, ਸ਼੍ਰੀ ਗੁਰੂ ਚਰਨ ਕਮਲ ਸਾਹਿਬ।
ਕਮਲ
ਕਮਲ ਦਾ।
ਚਰਨ ਕਮਲ ਸਾਹਿਬ। ਤੇ ਇੱਥੇ ਵੀ ਅ, ਗੁਰੂ ਸਾਹਿਬ ਨੇ ਜਿਹੜੇ ਹੈਗੇ ਆ ਟਿਕਾਣੇ ਕੀਤੇ ਸੀਗੇ। ਸੋ ਜਿੰਨੇ ਵੀ ਹਜੂਰ ਸਾਹਿਬ ਜਾਣ ਵਾਲੇ ਆ, ਉਹ ਭਾਈ ਤਿੰਨਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਜ਼ਰੂਰ ਕਰੋ, ਕਿਉਂਕਿ ਇਹ ਉਹ ਸਥਾ- ਇਤਿਹਾਸਕ ਸਥਾਨ ਆ ਜਿੱਥੋਂ ਮੁੜ ਖਾਲਸੇ ਨੂੰ ਪੰਜਾਬ ਵੱਲ ਭੇਜਿਆ ਸੀ ਮਹਾਰਾਜ ਨੇ ਤੇ ਆਪ maharashtra ਵੱਲ ਚੱਲੇ ਪਏ ਸੀ। ਠੀਕ ਹੈ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਫੋਟੋ। ਚਲੋ ਅੱਗੇ। ਬੁਰਹਾਨਪੁਰ ਦੇ ਨੇੜੇ ਤੁਹਾਨੂੰ ਕੇਲੇ ਦੀ ਖੇਤੀ ਬਹੁਤ ਮਿਲੂਗੀ, ਸਾਰੀ ਖੇਤੀ ਕੇਲੇ ਦੀ ਦਿਖਣੀ ਹੁਣ ਇਸ ਸੜਕ ਤੇ। ਕੇਲਿਆਂ ਦੇ ਬਾਗ ਹੀ ਲਾਏ ਹੋਏ ਆ, ਬਾਗ।
ਆ ਗਏ ਸੁੱਖਾ ਜੀ, ਚਲੋ ਕਿ ਨਹੀਂ ਆਇਆ? ਆ ਗਿਆ। ਕਹਿੰਦੇ ਜਿਹੋ ਜਿਹੇ ਲੋਕ ਆ ਵਿਚਾਰੇ ਉਹੋ ਜਿਹੇ ਜਾਮ ਲਾ ਲੈਂਦੇ ਆ, ਇਹ ਪੂਰਾ ਜਾਮ ਲਾ ਲੈਂਦੇ ਆ। ਮੋਟਰਸਾਈਕਲ ਜਿੱਧਰੋਂ ਰਾਹ ਮਿਲਦਾ ਉਧਰੋਂ ਹੀ ਕੱਢ ਦਿੰਦੇ ਆ। ਮਠਿਆਈਆਂ ਸ਼ਠਿਆਈਆਂ ਖਾਂਦੇ ਚਲੋ ਜੀ। ਕਿਉਂ ਹੋਂਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰਾ ਸ਼੍ਰੀ ਮਲਕਾਪੁਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਮਾਂ ਤਕਰੀਬਨ ਹੋ ਗਿਆ ਪੌਣੇ ਤਿੰਨ ਤੇ ਆਪਾਂ ਕੋਲਾ ਲੰਘ ਕੇ ਖੜੇ ਆ ਨੰਦੇੜ ਸਾਹਿਬ ਵਾਲੇ ਰੋਡ ਤੇ, ਤੇ ਨੰਦੇੜ ਸਾਹਿਬ ਇੱਥੋਂ ਰਹਿ ਗਏ ਇੱਕ ਸੌ ਤਿਹੱਤਰ ਕਿਲੋਮੀਟਰ।
ਹੈ
ਇੱਕ ਸੌ ਤਿਹੱਤਰ ਹੈ, ਇੱਕ ਸੌ ਤਿਹੱਤਰ ਨਹੀਂ ਰਿਹਾ।
ਇੰਨੀ ਰਿਹਾ।
ਤੇ ਚਾਹ ਬਣਾ ਰਹੇ ਖਾਲਸਾ ਜੀ, ਕੀ ਬਾਤ ਹੈ।
ਨੈਸ਼ਨਲ ਹਾਈਵੇ ਇੱਕ ਸੌ ਇਕਾਹਠ।
ਹਾਂ, ਨੈਸ਼ਨਲ ਹਾਈਵੇ ਇੱਕ ਸੌ ਇਕਾਹਠ। ਦੁੱਧ ਹੋਰ ਨਹੀਂ ਬਣਾਇਆ ਬਾਈ ਕਿ ਬਹੁਤ ਆ ਪੈਰਾ?
ਹੋਰ ਕੀ ਹੋਰ ਹੋਰ ਪਾਵਾਂ?
ਤੁਸੀਂ ਦੇਖੋ
ਤੁਸੀਂ ਦੱਸੋ, ਹੋਰ ਨਾਲ ਨਾ ਫਿਰ
ਹੈ, ਗੱਲ ਵੀ ਸੁਣਾਈ ਚਲੋ ਨਾਲ ਕੋਈ।
ਗੱਲ ਤਾਂ ਗੱਲ ਤਾਂ ਮੈਨੂੰ ਐਂ ਦੱਸ ਦੇ ਬਾਬਾ,
ਇੰਨੇ ਪਾਸੇ ਨਹੀਂ ਦਿਮਾਗ ਲੱਗਦਾ ਹੁੰਦਾ।
ਹੂੰ
ਜਿਵੇਂ ਮੈਂ ਤੁਹਾਨੂੰ ਟੈਗ ਕਿਵੇਂ ਕਰਿਆ ਕਰਾਂ ਸਟੋਰੀਆਂ 'ਚ?
ਉਹ ਤੇ ਜਿੱਥੇ ਲਿਖਦੇ ਹੁੰਦੇ ਆਪਾਂ।
ਪਰ ਮੇਰੀਆਂ ਸਟੋਰੀਆਂ ਬੜੀਆਂ ਹੁੰਦੀਆਂ ਨੇ ਟੈਗ ਕਰਨ ਵਾਲੀਆਂ।
ਬਹੁਤ ਵਧੀਆ।
ਤੇਰੀ ਫੋਟੋਗ੍ਰਾਫੀ ਇਹ ਸੋਹਣੀ ਆ, ਤੂੰ ਸਾਨੂੰ ਕਰ ਦਿਆ ਕਰ।
ਮੈਂ ਪਾਈ ਨਹੀਂ ਕੱਲ, ਅੱਜ ਹੁਣ ਪਾਉਂਗਾ।
ਕੰਮ ਕਰਦਾ ਹੀ ਨਹੀਂ ਤਾਂ ਬਾਹਲਾ ਲੱਚਾ ਇਸ ਗੱਲਾਂ ਤਾਂ ਇਹ।
ਵੀਡੀਓ ਬਣੀ
ਆਈ ਆ ਫਿਰ।
ਲਓ ਬਈ,
ਯਾਰ ਮੱਠੀਆਂ ਵਾਕਈ ਸਵਾਦ ਲੱਗੀਆਂ ਬਾਬਾ।
ਇਹ ਗੁਰਪ੍ਰੀਤ ਕੌਰ ਦੇ
ਹੂੰ ਉਹ ਭਾਈ ਬਲੌਗ ਆਪਣੇ ਦੇਖਦੇ ਆ, ਧੰਨਵਾਦ ਭਾਈ ਗੁਰਪ੍ਰੀਤ ਕੌਰ ਨੂੰ, ਇਹਨਾਂ ਨੇ ਸਾਨੂੰ ਮੱਠੀਆਂ ਬਣਾ ਕੇ ਭੇਜੀਆਂ। ਇਹ ਤਾਂ ਜਿਹੇ ਜਿਹੇ ਸੀਗੇ ਸੀਗੇ
ਹੈ
ਹੈ, ਨਾਲੇ ਸੁਣ ਗਿਆ, ਨਾਲੇ ਸੁਣ ਗਿਆ ਹੈ ਬਾਬਾ
ਨਹੀਂ ਹੁਣ ਨਾ, ਹੁਣ ਨਾ ਗਿਆ।
ਕੀ ਕਹਿੰਦਾ
ਸੁਖਬੀਰ, ਨਾਲੇ ਸੁਣ ਗਿਆ।
ਦੇਖ ਲੈ ਬਾਬਾ ਕੀ ਕਹਿੰਦਾ ਤੈਨੂੰ, ਮੈਂ ਬੋਝ ਲਈ
ਉਹ? ਇਹਨੂੰ ਪਤਾ ਸ਼ਾਸਤਰ ਮੇਰਾ ਦੇਖਿਆ ਇਹਨੇ, ਦੋ ਲਈ ਆਉਂਦੇ ਸੀ ਰਾਤ ਮੈਨੂੰ ਤਾਂ ਮਕਾ ਜਾਂਦੇ ਹੋਏ ਬੜਾ ਨਾ ਪਤਾ ਨਹੀਂ ਚੰਗਾ ਬੜਾ ਇਹਨੂੰ।
ਨਾ ਯਾਰ ਖਾਲਸਾ ਐ ਨਾ ਕਰਿਆ ਕਰ,
ਐ ਨਹੀਂ ਕਰਨਾ,
ਐ ਨਹੀਂ ਕਰਨਾ।
ਹੋਰ ਬਣਾਵਾਂਗੇ।
ਵਾਧੂ ਵਾਧੂ
ਤੂੰ ਬਾਬਾ।
ਤੂੰ ਹੀ ਕਹੀ ਜਾਂਦਾ ਬੈਠਾ ਯਾਰ ਇਹ ਹੋਰ ਬਣਾ ਲਓ ਮੈਨੂੰ।
ਤਗੜਾ ਲਾਂਗਰੀ ਹੈ ਨਾ, ਲਾਂਗਰੀ ਪੂਰਾ ਤਗੜਾ ਬਾਬਾ ਤੂੰ।
ਆਸ਼ੀ ਸੇਵਾ ਰੂ ਇਹਨੂੰ।
ਹੂੰ
ਮੈਂ ਪਹਿਲੇ ਬਾਬੇ ਨੇ ਸਿਖਾਈ ਲੰਗਰ ਛਕਣਾ।
ਬਾਬਾ ਇੱਕ ਹੋਰ ਚੀਜ਼ ਕਰਿਓ।
ਉੱਥੇ ਗਏ ਆ ਆਪਾਂ, ਅੰਗਰੇਜ਼ ਵੇਲੀ ਗਏ ਆ, ਸਟੋਪ ਲੈ ਲਿਆ ਬਾਬਾ ਦਾ, ਸਟੋਪ ਲੈ ਕੇ ਚੱਲਦੇ ਆ।
ਹਾਂ ਹਾਂ
ਹੂੰ ਲਾ ਦੇ ਦਿੱਤਾ
ਅੱਛਾ ਫਿਰ ਬਈ
ਤੂੰ ਨਾਲ ਹੀ ਸੀਗਾ
ਹੂੰ
ਤੇ
ਇਹ ਤਾਂ ਬੜਾ ਨਾਲ ਹੀ ਸੀ।
ਸਟੋਰ ਵਾਲਾ ਯਾਦ ਆ ਗਿਆ ਜਿਹੜਾ ਪਿੱਛੇ।
ਯਾਰ ਮੈਨੂੰ ਐ ਲੱਗਦਾ ਯਾਰ ਆਪਣਾ ਮੋਟਰਸਾਈਕਲ ਤੇ ਬ੍ਰੇਕਾਂ ਨਾਲ ਘਸੀ ਜਾਂਦਾ ਸਲੈਂਸਰ ਯਾਰ।
ਸਲੈਂਸਰ ਪਰਾਂ ਵਗ ਗਿਆ
ਮੈਂ ਕਿਹਾ ਬੱਗ ਭਾਣ
ਤੇ ਦੋ ਵਾਰੀ ਤਾਂ ਥਾੜ ਥਾੜ ਮਾਰਿਆ, ਦੋ ਕੇ ਤਿੰਨ ਵਾਰੀ ਆਹ ਸਾਈਡ ਡਿੱਗੀ ਆ ਬਾਬਾ ਮੋਟਰਸਾਈਕਲ ਦੀ,
ਹਾਂ
ਠੀਕ ਹੈ ਨਾ?
ਉਹ ਸੁਣਨ ਤੇ ਮਿਲਣਾ ਤੇਰੇ ਮੋਟਰਸਾਈਕਲ ਮਗਰ ਨਹੀਂ ਮੰਨਦਾ ਸੀ ਮੁੜ ਕੇ ਸਟੋਪ ਜਾ, ਉਹ ਤੇਲ ਵੀ ਸੀਗਾ।
ਸਟੋਪ ਆ ਹਾਂ। ਤੇ ਮੈਂ ਮਿੱਟੀ ਦਾ ਤੇਲ
ਹਾਂ
ਤੇ ਉੱਥੇ ਤੱਕ
ਉੱਥੋਂ ਭਰ ਲਿਆ ਸੀਗਾ, ਸੋਨਮਰਗ ਤੋਂ ਲੈਤਾ ਸੀ ਆਪਾਂ।
ਹਾਂ
ਸੋਨਮਰਗ ਆਪਾਂ ਪਕਾਇਆ ਤਾਂ ਹੈ ਖਾਣਾ ਤੇ ਤੇ ਸਾਰੇ ਕਿਤੇ ਪਕਾਇਆ ਆਪਾਂ ਖਾਣਾ ਤੇ ਕਮਾਲ ਕਰਦੇ ਹਾਂ ਆਪਾਂ। ਜਦੋਂ ਅੱਡ ਹੋ ਕੇ ਫੇਰ ਨਹੀਂ ਪਹਿਰਾ ਕਰਿਆ ਤੇ ਇਹਦਾ ਕੀ ਹੱਲ ਕਰਾ ਕੇ ਆਪਾਂ ਬ੍ਰੇਕਾਂ ਨਾਲ ਲੱਗ ਰਿਹਾ ਯਾਰ
ਇਹਦਾ ਸਲੈਂਸਰ ਖਿੱਚਦੇ ਨੇ ਇੱਧਰ ਨੂੰ ਆ
ਬੁੱਝੂ ਸੈੱਟ।
ਠੰਡਾ ਹੋ ਜਾਂਦਾ ਪਰ ਮਾੜਾ ਜਿਹਾ ਆ ਦਿਓ ਭੁਜੀਆ।
ਅੱਤੇ ਨੂੰ ਤਾਂ ਮੈਂ ਵੀ ਨਹੀਂ ਹੱਥ ਲਾਉਂਦਾ।
ਕਿਹੜੇ ਮੁੰਡਾ ਉਂਗਲ ਮਾਰ ਕੇ ਵੇਖਣ ਲੱਗ ਜੀ ਡਿਸਕਾਂ ਤੇ ਕਿ ਗਰਮ ਡਿਸਕਾਂ, ਮੈਂ ਉਂਗਲ ਮਾਰਨ ਲੱਗ ਗਿਆ, ਚੱਕਦੀ ਕਹਿੰਦਾ ਮਾਰ ਜਾ।
ਓਏ ਹੋ ਬਾਬਾ ਤੈਨੂੰ ਪਤਾ ਨਹੀਂ ਗੱਲ ਦਾ,
ਹੂੰ ਮੈਨੂੰ ਤਾਂ ਕਾਹਦੇ ਨਹੀਂ ਪਤਾ ਹੁਣ ਆਪੇ ਗਏ।
ਮੈਂ ਤੈਨੂੰ ਸਿਖਾਤਾ ਸੀ ਹੁਣ ਵੀ ਰਿਸਕਾਂ ਵੀ ਐ ਹੁੰਦੇ ਪਰ ਐਵੇਂ ਨਾ ਇਹਨੂੰ ਬਾਹਲੀ ਆਦਤ ਆ ਟੋਕਾ ਟਾਕੀ ਕਰਨੀ ਨਾ, ਆਪ ਕੁਛ ਕਰਨਾ ਨਹੀਂ ਵੀ ਇੱਕ ਤਾਂ ਬੰਦਾ ਹੁੰਦਾ ਵੀ ਮੈਂ ਬਣਾਉਣਾ ਬਈ ਤੂੰ ਬਾਹਲਾ ਮਿੱਠਾ ਪਾਉਣਾ ਯਾਰ, ਮੈਂ
ਆ ਦੁੱਧ ਵੀ ਬਾਹਲਾ ਪਾਈ ਜਾਂਦਾ।
ਇਹ ਨਹੀਂ ਪਾਉਣੀ ਅੱਡ ਅੱਡ ਬਣਾਉਣੇ ਤਾਂ ਇਹ ਇਹ ਨਾ ਪੱਕਾ ਹੈ ਬਾਬਾ, ਇਹ ਪੱਕਾ ਬਾਬਾ ਬਣਦਾ ਜਾਂਦਾ ਹੁਣ ਵੀ ਬਾਬੇ ਹਰੇਕ ਚੀਜ਼ ਅੱਡ ਗਾੜੀ ਬਣਾ ਬਣਾ ਪੀਂਦੇ ਆ।
ਆਪ ਤਾਂ ਕੋਈ ਕਰਨਾ ਨਹੀਂ ਪਤਾ ਨਹੀਂ ਮਿਰਚੀ ਕਹੀ ਜਾਣਾਗਾ ਤੂੰ ਦੁੱਧ ਵਾਲਾ ਪਾਤਾ ਤੂੰ ਮਿੱਠਾ ਵਾਲਾ ਪਾਤਾ ਦੁੱਧ ਮਿੱਠਾ
ਆਵੇ ਦੁੱਧ ਪਾ ਲਿਆ
ਨਹੀਂ ਪਾਇਆ ਦੁੱਧ ਵਾਲਾ ਵੱਧ ਮੈਂ ਮੈਂ ਢੋਲ ਦੂੰਗਾ ਤਾਂ ਵੱਧ ਨਹੀਂ ਪੀਂਦਾ। ਹੋਰ ਦੱਸ ਤੇਰੇ ਨਾਲ ਵਾਅਦਾ ਹੋ ਗਿਆ ਸੀ ਪਾਣੀ ਵੱਧ ਪਾ ਲੂੰ ਮੈਂ, ਹੋਰ ਦੱਸ ਤੁਸੀਂ ਲੈ ਲਓ ਫਿਰ ਥੋੜਾ ਥੋੜਾ। ਬਾਬਾ ਕਿਹੋ ਜਿਹੀਆਂ ਗੱਲਾਂ ਕਰਨ ਲੱਗ ਗਿਆ ਤੂੰ ਯਾਰ,
ਜੇ ਮਰਜ਼ੀ ਕਰੀ ਜਾ, ਹੁਣ ਤਾਂ ਪਦਵੀ ਦੇ ਹੀ ਦੇਣੀ ਤੈਨੂੰ।
ਫਿਰ ਮੈਂ ਦੁੱਧ ਹੋਰ ਪਾ ਦੂੰਗਾ ਥੋੜਾ ਜਿਹਾ।
ਉਹ ਨਹੀਂ ਮੈਂ ਚੌੜ ਕਰੀ ਜਾਂਦਾ ਫਿਰ ਉਹੀ ਗੱਲ।
ਇੰਨਾ ਕੁ ਚੱਲਣ ਤੋਂ ਬਾਅਦ ਵਾਈਬ੍ਰੇਸ਼ਨ ਹੋਣ ਕਰਕੇ ਜਿਹੜੇ ਨਟ ਆ ਉਹ ਢਿੱਲੇ ਹੋ ਜਾਂਦੇ ਆ। ਆਏ ਹਾਏ ਹਾਏ, ਤੇ ਆਪ ਹੀ ਭਾਈ ਮਿਸਤਰੀ ਬਣਨਾ ਪੈਂਦਾ ਨਾਲ। ਨਾ ਨਾ ਹੱਚ ਰਾਮਗੜੀਏ ਦੇ ਨਾਲ ਆਪਣੇ ਬਸ ਰਾਮਗੜੀਏ ਦੇ ਵਾਰਸ ਤਾਂ ਨਾਲ ਹੀ ਆਪਣੇ ਬਾਈ ਵਰਗੇ ਹੱਥ ਫੇਰ ਦਿੰਦੇ ਆ।
ਉਹ ਤਾਂ ਹੈ ਨਹੀਂ ਕਿਸੇ ਕੰਮ ਦਾ ਬਾਬਾ ਦਾ।
ਮੈਂ ਵੀ ਅੱਧਾ ਰਾਮਗੜ੍ਹ ਆਇਆ ਸਮਝਿਆ, ਅਸੀਂ ਭਰਾ ਆਏਗੇ ਮੂੰਹ ਬੋਲੇ ਭਰਾ ਅਸੀਂ ਜੀ ਜੀ ਨੇ ਤੈਨੂੰ ਬਣਾਉਣਾ ਸੀ।
ਹਜੇ ਤੈਨੂੰ ਸਾਡਾ ਜਿਹੜਾ ਜੀਜਾ ਜੀ ਨਾਲ ਅਸੀਂ ਤੈਨੂੰ ਮਿਲਾਵਾਂਗੇ, ਉਹ ਬਹੁਤ ਸਰਬ ਸਾਂਝਾ ਹੈ।
ਉਹ ਤਾਂ ਬਾਹਲਾ ਭੈੜਾ ਭਾਈ, ਉਹ ਤਾਂ ਬਹੁਤ ਕੁਛ ਹੈਗਾ, ਉਹ ਤਾਂ ਮੈਂ ਬਸ ਤੈਨੂੰ ਦੱਸ ਨਹੀਂ ਸਕਦਾ।
ਬਾਹਲਾ ਲੂਜ਼ ਹੋ ਗਿਆ ਨਾ ਸੁੱਖੇ।
ਤੇ ਨਾਲੇ ਤੂੰ ਨਾ ਲੂਜ਼ ਤੇ ਆਪਣੀ ਸਪੀਡ ਤੇ ਤੋਂ ਲੈ
ਚੈੱਕ ਜਾਂ ਦੱਸ, ਬੋਲ ਕੇ ਤਾਂ ਸਹੀ ਸੀ।
ਮੈਂ ਕਿਹਾ ਵੀ ਨਾਲੇ ਤੂੰ ਨਾ ਲੂਜ਼ ਹੋਈ ਜਦੋਂ ਤੈਨੂੰ ਆਪਣੀ ਸਪੀਡ ਤੇ ਦਵਲਿਆ ਤੈਨੂੰ ਮੂਹਰੇ ਪਤਾ ਲੱਗੇ। ਕੈਸੀਆਂ ਬਾਤਾਂ ਕਰਤਾ ਹੈ ਯਾਰ ਤੂੰ। ਬਾਬਾ ਤੂੰ ਬੱਦਲ ਦੇਖ, ਹੋਰ ਸਾਡਾ ਨੈਟ ਨੋਟ ਤਾਂ ਕਸੇ ਜਾਣਗੇ। ਉਧਰ ਦੇਖ ਦੁਨੀਆਦਾਰੀ ਕੀ ਕੁਛ ਪਿਆ ਪਿਆ ਵਾਪਰਿਆ ਪਿਆ, ਤਾਂ ਮੈਂ ਥੱਲੇ ਡਿੱਗ ਪਿਆ ਰੱਬ। ਉਧਰ ਦੇਖ ਪਰਾਂ।
ਥੱਲੇ ਡਿੱਗ ਪਿਆ ਕਹਿੰਦਾ ਰੱਬ।
ਯਾਰ ਦਾ ਪਲਾਨ ਸੀਗਾ।
ਹਾਂ,
ਜੀਜਾ ਜੀ ਕਹਿੰਦੇ ਦੋ ਮਹੀਨੇ ਰੁਕ ਕੇ ਚੱਲਾਂਗੇ।
ਉਹ ਸੰਦੀਪ ਸਿੰਘ ਜੀਜਾ ਜੀ ਜੁਲਾਈ ਦੇ ਬਣਾਉਂਦੇ ਬਣਾਉਂਦੇ ਮੈਂ ਕੈਂਸਲ ਹੀ ਕਰਾ ਲਿਆ ਉਹਨਾਂ ਨੇ।
ਉਹ ਜੁੱਤੀ ਵੀ ਕਿਆ ਚੀਜ਼ ਬਣਾਈ ਹੈ ਨਾ ਯਾਰ,
ਇਹ ਤੂੰ ਦੱਸਣ ਲੱਗਿਆ ਫਿਰ ਲੇਹ ਦਾ ਬਣਿਆ ਹੋਇਆ ਅੱਗੇ।
ਤੇ ਲੇਹ ਦਾ ਜਦੋਂ ਬਣਿਆ ਸੀ ਨਾ, ਇਹ ਕਹਿੰਦੇ ਬਾਬਾ ਕਹਿੰਦੇ ਵੀ ਮੀਂਹ ਟੱਪ ਜਾਂ ਮੀਂਹ ਬਾਹਲੇ ਪੈ ਜਾਣਗੇ, ਕਹਿੰਦੇ ਵੀ ਆਪਾਂ ਚੱਲਾਂਗੇ ਅਗਸਤ ਅਗਸਤ ਚ।
ਬਾਹਲੇ ਪੈਂਦੇ ਆ।
ਇਹ ਮੁੜ ਮੁੜ ਯਾਦ ਸਤਾਵੇ ਪੰਜਾਬ ਕਾ ਨਹਿਰ ਜੀ। ਨਹੀਂ ਬਾਬਾ ਜੀ, ਕਿਆਦੂ ਨਹਿਰ ਹੈ ਇਹ। ਇਹ ਹੈ ਜੀ ਕਿਆਦੂ ਨਹਿਰ। ਉਹ ਨਹਿਰ ਕਾਹਨੂੰ ਨਦੀ ਹੈ ਭਰਾਵਾ, ਨਹਿਰ ਯਾਦ ਕਰਾਈ ਜਾਂਦਾ ਮੇਰੇ। ਤੇ ਕਿਆਦੂ ਨਦੀ ਦੱਖਣ ਭਾਰਤ ਦੀਆਂ ਜਾਂ madhya pardesh ਦੀਆਂ, ਮੱਧ ਭਾਰਤ ਦੀਆਂ ਨਦੀਆਂ ਮਾਨਸੂਨ ਦੇ ਵਿੱਚ ਪੂਰੇ ਆਪਣੇ ਜੋਬਨ ਤੇ, ਜਿੰਨੀਆਂ ਵੀ ਨਦੀ ਪੂਰੀਆਂ ਜਿੰਨੀਆਂ ਦੇਖੀਆਂ ਬਈ ਜੋਬਨ ਤੇ ਸਾਰੀਆਂ।
ਪੂਰੇ ਜੋਬਨ ਤੇ ਆ।
ਤੇ ਲਗਭਗ ਸੱਠ ਕਿਲੋਮੀਟਰ ਹੈਗਾ ਬਈ ਆਪਣਾ ਹਜ਼ੂਰ ਸਾਹਿਬ। ਚਲੋ ਜੀ ਪਾਓ ਚਾਲੇ ਫਿਰ। ਉਹ ਦੇਖੋ ਗੁੰਮਦ ਮੰਦਰਾਂ ਦੇ। ਜੈ ਹਾਲ ਕਿਆਦੂ ਨਦੀ। ਜਗ੍ਹਾ ਦਾ ਨਾਮ ਵਰਾਂਗ ਫਾਟਾ ਡੋਂਗਰਗਾਂਵ। ਡੋਂਗਰਗਾਂਵ ਹੈ, ਡੋਂਗਰਗਾਂਵ। ਪੱਕੀਆਂ ਚਟਾਨਾਂ ਵਾਲੇ ਪਹਾੜ ਹੈ ਤੇ ਪੱਕੀਆਂ ਚਟਾਨਾਂ ਵਾਲੇ ਪੂਰੇ। ਬੱਦਲ ਜਦੋਂ ਦੇ ਅਸੀਂ ਤੁਰੇ ਆ ਪੂਰੇ ਹੱਠ ਕਰਦੇ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਦੀ ਚਰਨ ਛੋਹ ਪ੍ਰਾਪਤ ਕਰਕੇ ਨਾਂਦੇੜ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਚ ਆਪਾਂ ਪਹੁੰਚ ਚੁੱਕੇ ਹਾਂ। ਅਬਚਲ ਨਗਰ ਨਾਂਦੇੜ ਸਾਹਿਬ, ਉੱਥੇ ਪਹੁੰਚ ਗਏ ਆਪਾਂ, ਸੱਚਖੰਡ ਸ੍ਰੀ ਹਜ਼ੂਰ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।